ਹਾਂ ਹਾਂ।
ਸਵਾਦ ਲੈਂਦੇ ਲੋਕ। ਕੀ ਕਰੀਏ, ਕਿਸੇ ਨੂੰ ਮੂੰਹ ਦਿਖਾਉਣ ਜੋਗਰੇ ਨਹੀਂ ਰਹੇ। ਕੀ ਦੱਸੀਏ ਵੀ ਕਿੱਥੇ ਗਈ ਹੈ। ਤੂੰ ਆਪਦਾ ਬੈਗ ਚੱਕ ਤੇ ਚੱਲੀਏ।
ਵੀਰੇ, ਮੈਂ ਨਹੀਂ ਜਾਣਾ।
ਲੈ ਦੱਸ, ਜਾਣਾ ਕਿਉਂ ਨਹੀਂ ਤੂੰ? ਅਸੀਂ ਤੈਨੂੰ ਲੈਣ ਆਏ ਆ।
ਵੀਰੇ, ਮੈਂ ਕੋਈ ਭੱਜ ਭੁੱਜ ਕੇ ਨਹੀਂ ਆਈ ਹੈਗੀ। ਤੁਹਾਨੂੰ ਦੋਨਾਂ ਨੂੰ ਪਤਾ ਸੀ ਵੀ ਮੈਂ ਇੱਥੇ ਆ ਰਹੀ ਹਾਂ। ਨਾਲੇ ਮੈਂ ਲੋਕਾਂ ਦੇ ਮੂੰਹ ਨਹੀਂ ਫੜ ਸਕਦੀ, ਜਿਹਨੇ ਜੋ ਸਮਝਣਾ ਨਾ ਸਮਝੀ ਜਾਵੇ। ਨਾ ਜੇ ਮੇਰੀ ਜਗ੍ਹਾ ਤੇ ਤੁਹਾਡੀ ਸਗੀ ਭੈਣ ਹੁੰਦੀ ਤੇ ਉਹਦੇ ਨਾਲ ਵਿਆਹ ਤੋਂ ਬਾਅਦ ਇਹ ਸਭ ਹੋ ਜਾਂਦਾ, ਕੀ ਤੁਸੀਂ ਆਪਦੀ ਭੈਣ ਨੂੰ ਘਰੇ ਲੈ ਜਾਂਦੇ ਵਾਪਸ? ਦੱਸੋ ਮੈਨੂੰ। ਓਹੋ ਜੀ, ਆਹ ਕਿਹੋ ਜੀ ਗੱਲ ਕਰਤੀ ਤੁਸੀਂ? ਇਹ ਅਹਿਸਾਨ ਥੋੜੀ ਆ, ਇਹ ਤਾਂ ਮੇਰਾ ਫਰਜ਼ ਸੀ ਤੇ ਇਹ ਫਰਜ਼ ਤਾਂ ਹਰ ਇੱਕ ਕੁੜੀ ਦਾ ਬਣਦਾ। ਰਿਸ਼ਤਿਆਂ ਦੀ ਅਹਿਮੀਅਤ ਸਮਝਿਓ। ਬਾਪੂ ਜੀ।
ਕੀ ਗੱਲ ਹੋ ਗਈ ਪੁੱਤ?
ਪ੍ਰੀਤ ਕਿੱਥੇ ਆ?
ਪ੍ਰੀਤ ਅੰਦਰ ਹੀ ਸੀਗਾ।
ਬਾਪੂ ਜੀ, ਅੰਦਰ ਤਾਂ ਹੈ ਨਹੀਂ।
ਫਿਰ ਉਹ ਗਿਆ ਕਿੱਧਰ?
ਪਤਾ ਨਹੀਂ। ਲੈ ਤਾਂ ਅੱਧਾ ਭਿੱਜ ਵੀ ਗਿਆ, ਊਂ ਨਾ ਕਿਤੇ ਟੁੱਟ ਜੇ। ਕੀ ਕਰੀ ਜਾਂਦੀ ਹੈ ਬੇਬੇ?
ਆ ਚੱਕ ਧਰਤੀ ਕਰਦੀ ਸੀ, ਖਲਾਰਾ ਜਾ ਪਿਆ ਪਿਆ ਸੀ।
ਅੱਛਾ।
ਉਹ ਚਲੋ ਚੱਲ ਟਕਿਆ।
ਹਾਂ ਹਾਂ, ਢੱਕ ਤੇ।
ਮੀਂਹ ਜਿਹੇ ਨੇ ਵੀ ਠਿੱਠ ਕਰ ਰੱਖੇ ਨੇ। ਕੀ ਗੱਲ, ਮੇਰੀ ਧੀ ਬਾਹਲੀ ਖੁਸ਼-ਖੁਸ਼ ਜਿਹੀ ਲੱਗਦੀ ਹੈ।
ਨਾ ਨਾ ਬੇਬੇ, ਮੈਂ ਤਾਂ ਇਹੀ ਸੋਚੀ ਜਾਂਦੀ ਸੀ ਵੀ ਮੇਰੀ ਕਿਸਮਤ ਕਿੰਨੀ ਚੰਗੀ ਆ, ਮੈਨੂੰ ਸਹੁਰਾ ਪਰਿਵਾਰ ਕਿੰਨਾ ਵਧੀਆ ਮਿਲਿਆ।
ਹਾਂ।
ਤੈਨੂੰ ਪਤਾ ਬੇਬੇ, ਮੇਰੇ ਸਹੁਰੇ ਨੇ ਤਾਂ ਨਾ ਮੈਨੂੰ ਬਹੁਤ ਪਿਆਰ ਨਾਲ ਬੁਲਾਇਆ, ਧੀਆਂ ਵਾਂਗੂ ਰੱਖਿਆ ਹੈਗਾ।
ਅੱਛਾ।
ਹਾਂ, ਮੈਂ ਤਾਂ ਕਿਸਮਤ ਵਾਲੀ ਹਾਂ।
ਚੱਲ ਚੱਲ ਵਧੀਆ ਹੈਗਾ, ਇਹ ਤਾਂ ਰੱਖਣੇ ਸੀ ਫਿਰ। ਹੁਣ ਤੂੰ ਹੈ ਹੀ ਧੀ ਉਹਨਾਂ ਦੀ, ਹੈਂ? ਉਹਨਾਂ ਦੇ ਹੈ ਹੀ ਕੀ ਦੇਖਣ ਨੂੰ?
ਹੂੰ।
ਤੂੰ ਹੀ ਧੀ ਹੈ, ਤੂੰ ਹੀ ਨੂੰਹ ਹੈ ਉਹਨਾਂ ਦੀ।
ਹਾਂ ਬੇਬੇ, ਤੈਨੂੰ ਪਤਾ ਮੈਨੂੰ ਤਾਂ ਐਂ ਲੱਗਦਾ ਸੀ ਵੀ ਉਹ ਮੇਰਾ ਆਪਦਾ ਘਰ ਹੀ ਆ।
ਲੈ, ਤੈਨੂੰ ਲੱਗਦਾ ਕਿਉਂ ਸੀ? ਉਹ ਤੇਰਾ ਹੈ ਹੀ ਆਪਦਾ ਘਰ ਜਦੋਂ।
ਹਾਂ ਬੇਬੇ, ਇਹ ਤਾਂ ਹੈ।
ਤੇਰਾ ਆਪਦਾ ਘਰ ਹੀ ਹੈ ਪੁੱਤ, ਉਹ ਆਪਦਾ ਬਣਾ ਕੇ ਹੀ ਰੱਖੀ। ਹੋਰ ਉੱਥੇ ਕੌਣ ਹੈਗਾ? ਤੂੰ ਹੀ ਤਾਂ ਹੈ ਇਕੱਲੀ, ਧੀ ਵੀ ਉਹਨਾਂ ਦੀ, ਨੂੰਹ ਵੀ ਉਹਨਾਂ ਦੀ।
ਹਾਂ ਹਾਂ ਬੇਬੇ, ਉਹ ਤੂੰ ਫਿਕਰ ਨਾ ਕਰ, ਕੋਈ ਨਹੀਂ।
ਹੋਰ ਵਧੀਆ ਸੰਭਾਲ ਕੇ ਰੱਖਦੀ ਆਂ। ਊਂ ਤਾਂ ਤੂੰ ਮੇਰੀ ਧੀ ਸਿਆਣੀ ਹੈ, ਵਧੀਆ ਆਪ ਹੀ ਸਮਝਦਾਰ ਹੈ ਤੂੰ, ਪਰ ਫੇਰ ਵੀ ਮੇਰਾ ਫਰਜ਼ ਬਣਦਾ ਵੀ ਦੇਖੀ, ਵਧੀਆ ਐਂ ਰੱਖੀ ਬਣਾ ਕੇ ਉੱਥੇ ਸਾਰੇ ਆਂਢ ਗੁਆਂਢ 'ਚ, ਕਿਤੇ ਅਗਲਾ ਕਹੇ ਲੈ ਇਹਦੀ ਮਾਂ ਨੇ ਤਾਂ ਕੁਛ ਨਹੀਂ ਸਿਖਾਇਆ ਇਹਨੂੰ।
ਹੂੰ। ਕੋਈ ਨਹੀਂ ਬੇਬੇ। ਨਾ ਨਾ ਬੇਬੇ, ਦੇਖੀ ਤੈਨੂੰ ਸਾਰੇ ਕਹਿਣਗੇ ਵੀ ਤੁਹਾਡੀ ਧੀ ਤਾਂ ਬਾਹਲੀ ਚੰਗੀ ਆ, ਘਰ ਜੋੜ ਕੇ ਰੱਖੀ ਬੈਠੀ ਆ।
ਇਹ ਤਾਂ ਫਿਰ ਮੈਨੂੰ ਪਤਾ ਹੀ ਹੈ, ਇੰਨਾ ਤਾਂ ਮਾਣ ਹੈਗਾ ਮੈਨੂੰ ਮੇਰੀ ਧੀ ਤੇ।
ਬੇਬੇ, ਤੂੰ ਐਂ ਦੇਖ, ਦੇਖੀ ਉਹਨਾਂ ਦਾ ਕਿੰਨਾ ਔਖਾ ਗਾ ਹਨਾ। ਮੈਂ ਤਾਂ ਹੁਣ ਆ ਗਈ, ਰੋਟੀ ਦਾ ਕਿੰਨਾ ਔਖਾ ਹੁੰਦਾ ਹੋਊਗਾ ਉਹਨੂੰ।
ਹਾਂ ਪੁੱਤ, ਇੱਕ ਬੱਸਲ ਵਿਚਾਰਾ ਦੇਖ ਢਿੱਲਾ ਮੱਸਾ ਰਹਿੰਦਾ, ਹੁਣ ਉਹਦੀ ਸੱਟ ਵੱਜੀ ਹੋਈ ਹੈ, ਹੁਣ ਤਾਂ ਉਹਨਾਂ ਨੂੰ ਜ਼ਿਆਦਾ ਹੀ ਔਖਾ ਹੋ ਗਿਆ ਹੋਊ। ਚੱਲ ਪਹਿਲਾਂ ਤਾਂ ਰਲ ਮਿਲ ਕੇ ਕਰ ਲੈਂਦੇ ਸੀ, ਕੋਈ ਨਹੀਂ ਤੂੰ ਟੈਨਸ਼ਨ ਨਾ ਲੈ। ਤੇ ਹੁਣ ਵਿਚੋਲਾ ਆ ਜਾਊਗਾ, ਉਹਦੇ ਤਾਂ ਉਹ ਨਹੀਂ ਆਇਆ, ਆ ਮੰਗਾ ਆਉਣ ਵਾਲਾ ਹੈਗਾ, ਉਹਨੂੰ ਮੈਂ ਫੋਨ ਕਰਿਆ ਹੋਇਆ ਹੈਗਾ, ਉਹਨੂੰ ਕਹਿੰਦੀ ਆ ਮੈਂ ਵਿਚੋਲੇ ਨੂੰ ਸੱਦ ਕੇ ਬਸ ਤੇਰਾ ਵਿਆਹ ਛੇਤੀ ਹੀ ਕਰ ਦਿਆਂਗੇ ਫਿਰ।
ਸਹੀ ਗੱਲ ਹੈ ਬੇਬੇ, ਉਹਨਾਂ ਦਾ ਸਰਦਾ ਨਹੀਂ ਹੈਗਾ ਵਿਚਾਰਿਆਂ ਦਾ। ਚੱਲ ਜੇ ਮੈਂ ਵਗ ਜੂੰਗੀ, ਨਾਲੇ ਬੇਬੇ ਘਰੇ ਜਨਾਨੀ ਦਾ ਹੋਣਾ ਨਾ ਬਹੁਤ ਜ਼ਰੂਰੀ ਆ।
ਹਾਂ ਪੁੱਤ, ਤੇਰਾ ਵਿਆਹ ਨਾ ਜਲਦੀ ਹੀ ਕਰ ਦਾਂਗੇ, ਜਨਾਨੀ ਦਾ ਤਾਂ ਜ਼ਰੂਰੀ ਹੈ। ਆ ਗਿਆ ਮੰਗਾ ਵੀ।
ਹੋਰ ਬੇਬੇ, ਕਿਵੇਂ ਬੁਲਾਇਆ ਸੀਗਾ?
ਮੈਂ ਤਾਂ ਪੁੱਤ ਨੂੰ ਐ ਬੁਲਾਇਆ ਸੀਗਾ ਵੀ ਉਹ ਤੂੰ ਨਾ ਵਿਚੋਲੇ ਨੂੰ ਫੋਨ ਕਰ, ਆ ਗਿਆ ਹੋਣਾ ਹੁਣ ਤਾਂ। ਉਹਦੇ ਉਹ ਆਇਆ ਨਹੀਂ ਸ਼ਗਨ ਵਾਲੇ ਦਿਨ, ਤੇ ਉਹ ਆ ਜਾਂਦਾ ਗੇੜਾ ਮਾਰ ਜਾਂਦਾ, ਕੋਈ ਰਾਏ ਕਰ ਲੈਂਦੇ ਉਹਦੇ ਨਾਲ।
ਚੱਲ ਕੋਈ ਨਾ, ਮੈਂ ਕਰਦਾ ਗੱਲ ਉਹਦੇ ਨਾਲ ਬੇਬੇ।
ਹੋਰ ਉਹਨੂੰ ਫੋਨ ਕਰ ਦੇ।
ਨਾਲੇ ਭੈਣੇ, ਤੇਰੇ ਕਰਕੇ ਨਾ ਸਾਡੀ ਬੇਇੱਜ਼ਤੀ ਬਾਹਲੀ ਹੋ ਗਈ ਪਿੰਡ 'ਚ।
ਉਹ ਕੋਈ ਨਹੀਂ ਵੀਰੇ, ਸਬਰ ਰੱਖੋ, ਲੋਕਾਂ ਦੇ ਮੂੰਹ ਤਾਂ ਨਾ ਮੈਂ ਆਪੇ ਬੰਦ ਕਰ ਦੂੰਗੀ। ਨਾਲੇ ਮੈਨੂੰ ਪਤਾ ਨਾ ਮੈਂ ਜੋ ਵੀ ਕੀਤਾ ਸਭ ਕੁਝ ਸਹੀ ਕੀਤਾ ਗਾ, ਮੈਂ ਤਾਂ ਕਿਸੇ ਦੀ ਮਦਦ ਹੀ ਕੀਤੀ ਆ। ਨਾਲੇ ਜਿਹੜੇ ਸੰਸਕਾਰ ਮੈਨੂੰ ਦਿੱਤੇ ਸੀ ਮੈਂ ਉਹਨਾਂ 'ਤੇ ਖਰੀ ਉਤਰੀ ਆਂਗੀ। ਲੋਕ ਤਾਂ ਬੋਲਦੇ ਹੀ ਰਹਿੰਦੇ ਨੇ ਵੀਰੇ, ਲੋਕਾਂ ਦੇ ਆਪਾਂ ਮੂੰਹ ਨਹੀਂ ਫੜ ਸਕਦੇ। ਇਹ ਤਾਂ ਚੰਗੇ ਨੂੰ ਵੀ ਮਾੜਾ ਕਹਿੰਦੇ ਨੇ, ਮਾੜੇ ਨੂੰ ਤਾਂ ਇਹਨਾਂ ਨੇ ਕਹਿਣਾ ਹੀ ਹੈਗਾ।
ਪਰ ਲੋਕ ਤਾਂ ਨਹੀਂ ਨਾ ਸਮਝਦੇ ਗੱਲ ਨੂੰ, ਉਹਨਾਂ ਨੂੰ ਕਿਵੇਂ ਸਮਝਾਵਾਂਗੇ?
ਬਸ।
ਚੱਲ ਪੁੱਤ, ਹੁਣ ਰੋਜ਼ ਰੋਜ਼ ਫਿਰ ਉਹਨਾਂ ਗੱਲਾਂ ਕਰੀਆਂ 'ਚ ਵੀ ਕੀ ਫਾਇਦਾ ਹੁਣ, ਜਦੋਂ ਹੁਣ ਜਿਹੜੇ ਕੰਮ ਕੰਮ ਸੇ ਤਾਂ ਬੀਤ ਗਿਆ, ਠੀਕ ਹੈ, ਹੁਣ ਤਾਂ ਆਪਾਂ ਅੱਗੇ ਬਾਰੇ ਸੋਚੋ।
ਚੱਲ ਕੋਈ ਨਾ ਬੇਬੇ, ਮੈਂ ਕਰੂੰਗਾ ਵਿਚੋਲੇ ਨਾਲ ਗੱਲ ਤੇ ਉਹ ਆ ਜਾਊਗਾ ਤੁਹਾਡੇ ਕੋਲੇ।
ਹਾਂ, ਹੋਰ ਉਹਨੂੰ ਫੋਨ ਕਰਦੀ ਤੇ ਆ ਜਾਊਗਾ, ਕੋਈ ਗੱਲਬਾਤ ਕਰਦੇ ਆ ਫਿਰ, ਨਾ ਕੋਈ ਰਹਿ ਰੂ ਕਰਦੇ ਆ, ਫਿਰ ਵਿਆਹ ਕਰ ਦਾਂਗੇ ਆਪਾਂ।
ਹਾਂ, ਵਿਆਹ ਤਾਂ ਹੁਣ ਕਰ ਹੀ ਦਿਓ ਛੇਤੀ,
ਹੋਰ ਹੁਣ ਤਾਂ ਛੇਤੀ ਵੀ ਕਰਨ 'ਚ ਫਾਇਦਾ ਹੈ।
ਫਿਰ ਨਹੀਂ ਤਾਂ ਜੀਣਾ ਦੁੱਭਰ ਹੋ ਜਾਊ ਆਪਣਾ।
ਹਾਂ, ਕੀ ਗੱਲ ਹੈ ਹੋਰ ਹੁਣ।
ਲੋਕ ਆਖਣਗੇ ਪਤਾ ਨਹੀਂ ਕੀ ਗੱਲ ਹੈ ਵੀ ਜਿਹੜੀ ਦੁਬਾਰਾ ਇੱਥੇ ਆ ਕੇ ਬਹਿ ਗਈ ਹੁਣ।
ਨਾ ਨਾ, ਹੁਣ ਤਾਂ ਆਪਾਂ ਛੇਤੀ ਹੀ ਕਰਾਂਗੇ, ਨਾਲੇ ਉਹਨਾਂ ਦਾ ਵੀ ਸਰਦਾ ਨਹੀਂ ਵਿਚਾਰਿਆਂ ਦਾ।
ਤੇ ਚੱਲ ਠੀਕ ਹੈ ਬੇਬੇ, ਫਿਰ ਮੈਂ ਚੱਲਦਾ ਹੁਣ।
ਹਾਂ, ਲੈ ਉਹਨੂੰ ਯਾਦ ਕਰਕੇ ਫੋਨ ਕਰ ਦੇ ਚੰਗਾ।
ਠੀਕ ਹੈ, ਠੀਕ ਹੈ, ਕੋਈ ਨਾ।
ਹੋਰ ਚਾਹ ਬਣਾ ਦਿੰਦੀ?
ਨਾ ਨਾ, ਬਸ।
ਮੰਗਾ ਤਾਂ ਨਾ ਉਹੀ ਗੱਲਾਂ ਨੂੰ ਲੈ ਕੇ ਬਹਿ ਜਾਂਦਾ ਬਾਰ ਬਾਰ, ਸਮਾਂ ਉਹ ਕਰ ਦਿੰਦਾ, ਆਪਦਾ ਵੀ ਮਨ ਉਹ ਕਰ ਦਿੰਦਾ ਹੈਗਾ, ਫਿੱਕੇ ਪਾ ਦਿੰਦਾ।
ਬੇਬੇ ਮੈਨੂੰ ਪਤਾ ਨਾ ਮੈਂ ਜਿਹੜਾ ਕੁਝ ਕੀਤਾ ਗਾ ਸਹੀ ਹੀ ਕੀਤਾ ਗਾ, ਮੈਨੂੰ ਲੋਕਾਂ ਦੀ ਨਹੀਂ ਪਰਵਾਹ ਹੈਗੀ, ਲੋਕ ਜਿਹੜਾ ਕੁਝ ਕਹਿੰਦੇ ਆ ਕਹੀ ਜਾਣ।
ਚੱਲ ਪੁੱਤ, ਲੋਕਾਂ ਨੇ ਤਾਂ ਗੱਲਾਂ ਕਰਨੀਆਂ ਹੀ ਹੁੰਦੀਆਂ ਨੇ, ਠੀਕ ਹੈ ਵੀ ਚੱਲ ਤੂੰ ਕਿਹੜਾ ਫਿਰ ਊਂ ਗਈ ਸੀ, ਤੂੰ ਵੀ ਮੰਗੀ ਹੋਈ ਸੀ ਪਹਿਲਾਂ, ਤਾਂ ਹੀ ਜੇ ਅਸੀਂ ਸ਼ਗਨ ਪਾਇਆ ਤੀ ਵੀ ਤੂੰ ਮੰਗੀ ਸੀ ਤਾਂ ਹੀ ਤੂੰ ਗਈ।
ਹੂੰ।
ਚੱਲ ਜਾਣਾ ਵੀ ਫਰਜ਼ ਬਣਦਾ ਸੀ।
ਚੱਲ ਕੋਈ ਨਹੀਂ ਬੇਬੇ।
ਚੱਲ ਹੁਣ ਟੈਨਸ਼ਨ ਨਾ ਲਿਆ ਕਰ, ਤੇ ਤੇਰਾ ਵਿਆਹ ਹੁਣ ਛੇਤੀ ਹੀ ਕਰ ਦਿਆਂਗੇ, ਵਿਚੋਲਾ ਆਉਂਦਾ ਹੀ ਹੋਣਾ, ਤੇ ਉਹ ਮੈਂ ਦੇਖ ਲਾਂ ਮੀਂਹ ਜਿਹੇ 'ਚ ਕੁਛ ਭਿੱਜਿਆ ਤਾਂ ਨਹੀਂ, ਉੱਥੇ ਦੇਖ ਆਵਾਂ।
ਠੀਕ ਹੈ ਬੇਬੇ। ਚੱਲ ਵਾਹਿਗੁਰੂ ਦਾ ਸ਼ੁਕਰ ਹੈ ਜਿਹੜਾ ਸਾਰਾ ਕੁਝ ਸਹੀ ਹੋ ਗਿਆ। ਪਹਿਲਾਂ ਤਾਂ ਬਾਹਲੀਆਂ ਮੁਸੀਬਤਾਂ ਹੀ ਆ ਗਈਆਂ ਸੀ, ਪਹਾੜ ਹੀ ਟੁੱਟ ਪਿਆ ਸੀ। ਵਾਹਿਗੁਰੂ ਜੀ ਹੁਣ ਅੱਗੇ ਸਾਰਾ ਕੁਝ ਸਹੀ ਕਰ ਦਿਓ।
ਹੁਣ ਤਾਂ ਰੋਟੀ ਟੁੱਕ ਕਰਨਾ ਵੀ ਔਖਾ ਲੱਗ ਰਿਹਾ ਇੰਨੇ ਟਾਈਮ ਬਾਅਦ। ਬਾਪੂ, ਉਹ ਯਾਰ ਹੁਣ ਤਾਂ ਘਰ ਜੇ ਚ ਦਿਲ ਜਿਹਾ ਨੀ ਲੱਗਦਾ ਯਾਰ।
ਉਹ ਐਂ ਘਰ ਬੁੜੀਆਂ ਨਾਲ ਹੀ ਸੌਂਦੇ ਹੁੰਦੇ ਹੈਗੇ, ਜਿੰਨਾ ਚਿਰ ਨੇਹਾ ਰਹੀ ਆ ਉਹ ਦੇਖ ਉਹ ਸੂਸੂ ਕਰਦਾ ਸੀ ਆਪਣਾ।
ਹੋਰ ਯਾਰ, ਰੌਣਕ ਲੱਗੀ ਰਹੀ ਆ, ਹੁਣ ਤਾਂ ਰੋਟੀ ਵੀ ਨਹੀਂ ਗੋਲ ਬਣਦੀ ਮੇਰੇ ਤੋਂ।
ਉਹ ਰੋਟੀ ਦਾ ਭਾਈ ਹੁਣ ਬੁੜੀਆਂ ਵਾਲੇ ਕੰਮ ਬੰਦੇ ਕਿੱਥੇ ਕਰ ਸਕਦੇ ਨੇ, ਤਾਂ ਮਜਬੂਰੀਆਂ ਨੇ ਇੱਕ।
ਹੋਰ ਯਾਰ, ਮੈਂ ਵੀ ਭੁੱਲ ਗਿਆ ਰੋਟੀ ਬਣਾਉਣੀ ਹੁਣ ਤਾਂ।
ਚੱਲ ਕੋਈ ਗੱਲ ਨਹੀਂ, ਚੱਲ ਆਪਾਂ ਵਿਚੋਲੇ ਨੂੰ ਕਰਦੇ ਆਂ ਫੋਨ। ਅਸਲ ਤਾਂ ਬੁੜੀਆਂ ਨਾਲ ਹੀ ਘਰ ਸੌਂਦੇ ਹੁੰਦੇ ਐ। ਵਿਚੋਲੇ ਨੂੰ ਬੁਲਾ ਕੇ ਨਾ ਕਿਸੇ ਟਾਈਮ ਆਪਣਾ ਨਾਲ ਕਰਕੇ ਗੱਲ ਵੀ ਉਹਨੂੰ ਛੇਤੀ ਵਿਆਹ ਦਵਾ।
ਹੋਰ ਯਾਰ, ਤੂੰ ਵਿਚੋਲੇ ਨਾਲ ਪੱਕੀ ਗੱਲ ਕਰ ਲਈ ਕਦੇ, ਸਾਨੂੰ ਤਾਂ ਛੇਤੀ ਛੇਤੀ ਵਿਆਹ ਚਾਹੀਦਾ ਭਾਈ, ਸਾਡੇ ਘਰੇ ਤਾਂ ਬੁੜੀ ਦੀ ਬਹੁਤ ਜ਼ਿਆਦਾ ਲੋੜ ਹੈ।
ਤੂੰ ਕਿਹੜਾ ਵਿਚੋਲੇ ਨੂੰ ਬੁਲਾ ਲਈ, ਉਹ ਤਾਂ ਆਪਾਂ ਉਹਨੂੰ ਕਹਾਂਗੇ ਹੁਣ ਸਰਦਾ ਨਹੀਂ ਹੈਗਾ ਆਪਾਂ ਨੂੰ ਦੇਖ। ਹੂੰ ਤੈਨੂੰ ਪਤਾ ਘਰ ਦੀਆਂ ਮਜਬੂਰੀਆਂ ਹੁੰਦੀਆਂ ਨੇਗੀਆਂ ਸੌ। ਹੁਣ ਛੇਤੀ ਆਪਾਂ ਨੂੰ ਵੀ ਹੁਣ ਬਾਕੀ ਸੁੱਖ ਵੀ ਪੈ ਗਿਆ ਆਪਾਂ ਨੂੰ।
ਹੋਰ ਯਾਰ।
ਚਾਰ ਦਿਨ ਉਹਨੇ ਕੰਮ ਕਰਿਆ ਘਰੇ, ਬੁੜੀਆਂ ਨਾਲ ਸੌਂਦੇ ਹੁੰਦੇ ਘਰ ਇਕੱਲੇ ਹੁੰਦਾ, ਘਰ ਘਰ ਬੜਬੜ ਖਾਣ ਨੂੰ ਆਉਂਦਾ ਹੁੰਦਾ ਹੈਗਾ।
ਉਹ ਲੈ ਬਾਪੂ, ਵਿਚੋਲੇ ਨੂੰ ਯਾਦ ਕਰਿਆ, ਵਿਚੋਲਾ ਆ ਗਿਆ।
ਵਿਚੋਲਾ ਆ ਗਿਆ?
ਹੋਰ।
ਚਲ ਆ ਵਧੀਆ ਕਰਿਆ।
ਉਹ ਹੋਰ ਪ੍ਰੇਮ ਸਿਆਂ ਕਰੀਆਂ।
ਓਏ ਆ ਜਾ ਆ ਜਾ ਵਿਚੋਲਾ, ਤੈਨੂੰ ਡਿੱਕਣ ਲੱਗ ਰਹੇ ਸੀ ਯਾਰ।
ਹੋਰ ਬਾਈ ਜੀ, ਠੀਕ ਠਾਕ ਹੋ?
ਹਾਂ ਠੀਕ ਹੈ, ਵਧੀਆ। ਹੋਰ ਠੀਕ ਹੈ?
ਹਾਂ ਠੀਕ ਹੈ, ਵਧੀਆ।
ਚੰਗਾ ਪਹੁੰਚਿਆ ਵਿਚੋਲੇ ਯਾਰ ਤੂੰ।
ਉਹ ਯਾਰ ਕੀ ਦੱਸਾਂ ਤੈਨੂੰ ਯਾਰ, ਉਹ ਆਪਣ ਮੈਡਮ ਕੋਲੇ ਸੀ ਬੱਚਾ ਯਾਰ, ਉਹ ਪਟਿਆਲੇ ਦਾਖਲ ਸੀਗੀ, ਉਹ ਬੱਚਾ ਵੀ ਡੱਬੇ ਚ ਲਾਇਆ ਹੋਇਆ ਸੀ।
ਅੱਛਾ, ਉਹਦਾ ਠੀਕ ਠਾਕ ਨੇ?
ਹਾਂ ਹਾਂ ਠੀਕ ਹੈ, ਹੁੰਦਾ ਛੁੱਟੀ ਮਿਲ ਗਈ ਬਸ, ਕੱਲ ਪਰਸੋਂ ਛੁੱਟੀ ਮਿਲੀ ਹੈ।
ਅੱਛਾ।
ਤੇ ਉਹ ਮੈਥੋਂ ਸ਼ਗਨ ਤੇ ਵੀ ਨਹੀਂ ਪਹੁੰਚਿਆ ਹੈਗਾ ਤੁਸੀਂ, ਮੈਂ ਸੁਣਿਆ ਸੀ ਸ਼ਗਨ ਸ਼ੁਗਨ ਦਾ ਨਿਬੇੜਤਾ ਕੰਮ ਸਾਰਾ।
ਉਹ ਨਿਬੜ ਕੇ ਤੈਨੂੰ ਫੋਨ ਲਾ ਲਾ ਕੇ ਜ਼ੋਰ ਲਾ ਲਿਆ, ਤੇਰਾ ਗਾਹਾਂ ਫੋਨ ਵੀ ਬੰਦ ਯਾਰ।
ਉਹ ਪਹਿਲਾ ਮੈਨੂੰ ਲੱਗਦਾ ਸ਼ਗਨ ਹੋਊਗਾ ਜਿਹੜਾ ਬਿਨਾਂ ਵਿਚੋਲੇ ਤੋਂ ਹੋਇਆ।
ਉਹ ਬਿਨ ਵਿਚੋਲੇ ਦਾ ਹੁਣ ਅਸੀਂ ਤਾਂ ਬਥੇਰਾ ਕੋਸ਼ਿਸ਼ ਕਰੀ ਤੈਨੂੰ ਬੁਲਾਉਣ ਦੀ, ਹੁਣ ਤੇ ਤੈਨੂੰ ਅਸੀਂ ਫੋਨ ਕਰੀ ਗਏ, ਤੇਰਾ ਗਾਹਾਂ ਫੋਨ ਬੰਦ, ਅਗਲੇ ਨੂੰ ਦਿਨ ਦਿੱਤਾ ਹੋਇਆ ਹੈਗਾ, ਤੈਨੂੰ ਪਤਾ ਜਾਣਾ ਤਾਂ ਫਿਰ ਪੈਂਦਾ ਹੀ ਹੈ।
ਉਹ ਹੋਰ ਮੈਂ ਹੋਰ ਚੱਲ ਸੌਰੀ ਮੈਂ ਪਹੁੰਚ ਨਹੀਂ ਸਕਿਆ, ਪਤਾ ਕੀ ਐਕਚੁਅਲੀ ਥੋੜਾ ਜਿਹਾ ਮੈਂ ਮਜਬੂਰੀ 'ਚ ਸੀ ਨਾ।
ਅੱਛਾ
ਹਾਂ ਬਸ ਬਾਈ ਓਕੇ ਆ ਸਾਰਾ ਕੁਛ।
ਹੋਰ ਬਾਈ, ਚਾਹ ਪੀਏਗਾ? ਬਣਾ ਲੈਨੇ ਘੁੱਟ।
ਨਹੀਂ ਨਹੀਂ ਓਕੇ ਓਕੇ ਸਾਰਾ ਕੁਛ।
ਚੱਲ ਸ਼ਗਨ ਤਾਂ ਜਿਹੜਾ ਦੇਖ ਪੈ ਗਿਆ ਪੈ ਗਿਆ, ਹੁਣ ਤੂੰ ਕਹਿ ਕੇ ਵਿਆਹ ਦਵਾ ਦੇ ਛੇਤੀ।
ਹਾਂ ਚਲੋ ਮੈਂ ਪਤਾ ਕੀ ਹੈ, ਪਹਿਲਾਂ ਮੈਂ ਤੁਹਾਡੇ ਕੋਲ ਹੀ ਆਇਆ ਸੀਗਾ, ਮੈਂ ਥੋੜਾ ਜਿਹਾ ਇਹਨਾਂ ਦਾ ਪਤਾ ਸਤਾ ਲੈ ਲਈ ਹੈ ਨਾ, ਤੇ ਫਿਰ ਆਪਾਂ ਵਿਆਹ ਦਾ ਇੰਤਜ਼ਾਮ ਕਰਾਂਗੇ। ਮੈਂ ਉੱਧਰ ਵੀ ਜਾ ਕੇ ਆਉਣਾ ਮੰਗੇ ਹੋਰਾਂ ਕੋਲੇ।
ਤੈਨੂੰ ਪਤਾ ਹੀ ਆ ਦੇਖ ਮੁੰਡਾ ਆਪ ਹੱਥ ਮਚਾਈ ਜਾਂਦਾ ਹੈ।
ਹਾਂ ਉਹ ਮੈਂ ਦੇਖ ਲਿਆ ਸੀ ਪਹਿਲਾਂ, ਮਹਾਪ੍ਰੀਤ ਆਪ ਹੀ ਲੱਗ ਰਿਹਾ ਹੈਗਾ ਰੋਟੀਆਂ ਪਕਾਉਣ, ਤੇ ਕਰਾਂਗੇ ਆਪਾਂ ਜਲਦੀ ਤੋਂ ਜਲਦੀ, ਠੀਕ ਹੈ।
ਹਾਂ ਹੋਰ
ਬਾਈ ਮੈਂ ਸੁਣਿਆ ਵੀ ਨੇਹਾ ਪਹਿਲੀ ਹੈਗੀ ਸੀਗੀ ਵਿਆਹ ਤੋਂ।
ਪਰਸੋਂ ਚੌਥੇ ਛੱਡ ਕੇ ਆਏ ਹੋ ਤੁਸੀਂ ਮੈਨੂੰ ਲੱਗਦਾ ਉਹਨਾਂ ਨੂੰ।
ਹਾਂ ਹਾਂ, ਬਹੁਤ ਸੰਸਕਾਰਾਂ ਵਾਲੀ ਕੁੜੀ ਹੈਗੀ, ਅਸੀਂ ਪਰਸੋਂ ਹੀ ਛੱਡ ਕੇ ਆਏ ਹਾਂ ਉਹਨੂੰ, ਬਹੁਤ ਸਿਆਣੀ ਕੁੜੀ ਹੈਗੀ।
ਅੱਛਾ, ਕੁੜੀ ਤਾਂ ਸਿਆਣੀ ਬਹੁਤ ਹੈ।
ਹਾਂ, ਸੰਸਕਾਰ ਹੀ ਬੋਲਦੇ ਆ ਉਹ 'ਚ। ਨਾਲੇ ਮੈਂ ਤਾਂ ਐਂ ਕਹਿੰਦਾ ਸੀਗਾ ਵੀ ਤੂੰ ਸਾਨੂੰ ਛੇਤੀ ਹੁਣ ਵਿਆਹ ਦਵਾ ਦੇ,
ਨਹੀਂ, ਵਿਆਹ ਤਾਂ ਜਲਦੀ ਕਰਵਾ ਦਾਂਗੇ।
ਕਿਉਂਕਿ ਸਾਨੂੰ ਵੀ ਬਹੁਤ ਔਖਾ ਹੋ ਰਿਹਾ। ਇੱਕ ਤਾਂ ਅਸੀਂ ਆਪ ਕਰਜ਼ਾਈ ਹੋ ਗਏ 7-8 ਲੱਖ ਦੇ, ਉਧਰੋਂ ਉਧਰੋਂ ਮੁੰਡੇ ਦੀ ਨੌਕਰੀ ਬਾਗੀ, ਕਿਉਂਕਿ ਹੁਣ ਅਸੀਂ ਬਾਹਰ ਕੰਮ ਕਰੀਏ ਜਾਂ ਘਰੇ ਕੰਮ ਸੰਭਾਲੀਏ ਜਾਂ ਘਰੇ ਆ ਕੇ ਆਪਦੀ ਕੰਮ ਸੰਭਾਲ ਲੂਗੀ, ਅਸੀਂ ਭਈ ਆਪਦਾ ਬਾਹਰੋਂ ਕਮਾ ਕੇ ਲਿਆਵਾਂਗੇ।
ਅੱਛਾ। ਕਰਜ਼ਾਈ ਕਿਵੇਂ? ਅੱਛਾ। ਉਹ ਤਾਂ ਠੀਕ ਹੈ। ਉਹ ਤਾਂ ਠੀਕ ਹੈ, ਪਰ ਕਰਜ਼ਾ ਇੰਨਾ ਕਿਵੇਂ ਹੋ ਗਿਆ ਵਿਆਹ?
ਕਰਜ਼ਾ ਤੈਨੂੰ ਪਤਾ ਹੀ ਹੈ ਘਰਾਂ ਦੀਆਂ ਮਜਬੂਰੀਆਂ ਕੀ ਹੁੰਦੀਆਂ ਨੇਗੀਆਂ।
ਅੱਛਾ ਜੀ, ਚਲੋ ਕੋਈ ਗੱਲ ਨਹੀਂ, ਫਿਰ ਆਪਾਂ ਕਰਦੇ ਆਂ ਰਾਏ। ਮੈਂ ਚੱਲਦਾ ਫਿਰ, ਠੀਕ ਹੈ? ਉਧਰੋਂ ਮਿਲਦੇ ਮੁੰਡੇ ਨੂੰ।
ਚਲੋ ਠੀਕ ਹੈ, ਚੱਲ ਜਾ ਕੇ ਗੱਲਬਾਤ ਕਰਕੇ ਤੁਹਾਨੂੰ ਦੱਸਿਓ ਫਿਰ ਵੀ ਵਿਆਹ ਛੇਤੀ ਦਵਾ ਦੀ ਸਾਨੂੰ।
ਹਾਂ ਹਾਂ, ਨਾ ਕੋਈ ਗੱਲ ਨਹੀਂ, ਜ਼ਰੂਰ ਕਰਾਂਗੇ। ਹੈਂ, ਹਾਂ ਹਾਂ, ਠੀਕ ਹੈ ਬਾਈ।
ਹਾਂ ਚਲੋ ਠੀਕ ਹੈ।
ਰੋਟੀ ਦੇਵਾਂ ਬਾਪੂ ਹੋਰ?
ਨਾ ਨਾ, ਬਸ ਬਸ ਰੋਟੀ ਦਾ ਯਾਰ।
ਇਹ ਤਾਂ ਸਾਲੇ ਆਪ ਹੀ ਕਰਜ਼ਾਈ ਹੋਈ ਬੈਠੇ ਨੇ 10 ਲੱਖ ਦੇ, ਆਪਾਂ ਨੂੰ ਕਿਹੜੀ ਪਾਉਣਗੇ ਸ਼ਾਂਪ ਇਹ ਯਾਰ। ਚਲੋ ਕਰਦੇ ਆਂ ਗੱਲ ਆਪਾਂ ਉਹਨਾਂ ਨਾਲ ਚੱਲ ਕੇ।
ਮੰਗੇ, ਬਾਹਲੀ ਟੈਨਸ਼ਨ ਚ ਬੈਠਾ ਹੈਗਾ, ਕੀ ਗੱਲ ਹੈ?
ਹਾਂ ਬੇਬੇ। ਕੁਛ ਨਹੀਂ ਬੇਬੇ, ਮੈਂ ਤਾਂ ਇਹੀ ਸੋਚੀ ਜਾਂਦਾ ਸੀਗਾ ਵੀ ਉਹ ਮੁੰਡੇ ਦੇ ਨਾਲ ਤਾਂ ਸੱਟ ਵੱਜ ਗਈ ਹੈ ਨਾ, ਅਤੇ ਨਾਲੇ ਉਹਦਾ ਕੰਮਕਾਰ ਵੀ ਗਿਆ ਹੁਣ,
ਹਾਂ ਪੁੱਤ,
ਅਤੇ ਨਾਲੇ ਉਹਦੇ ਇਲਾਜ 'ਤੇ ਨਾ ਪੈਸੇ ਲੱਗ ਗਏ ਹੋਣਗੇ ਅਤੇ ਉਹ ਕਰਜ਼ਈ ਹੋ ਗਏ। ਮੈਂ ਤਾਂ ਇਹੀ ਸੋਚੀ ਜਾਂਦਾ ਸੀ ਵੀ ਆਪਾਂ ਨੇਹਾ ਦਾ ਰਿਸ਼ਤਾ ਕਿਵੇਂ ਕਰੀਏ।
ਨੇਹਾ ਦਾ ਰਿਸ਼ਤਾ ਤਾਂ ਕਿਵੇਂ ਪੁੱਤ, ਗੱਲ ਤਾਂ ਤੇਰੀ ਵੀ ਠੀਕ ਹੈ, ਪਰ ਤੈਨੂੰ ਪਤਾ ਹੈ ਨੇਹਾ ਮੰਨਣ ਵਾਲੀ ਤਾਂ ਹੈ ਹੀ ਨਹੀਂ।
ਬੇਬੇ, ਉਹਦੇ ਨਾ ਮੰਨਣ ਨਾਲ ਕੋਈ ਫਰਕ ਨਹੀਂ ਪੈਂਦਾ ਆਪਾਂ ਨੂੰ, ਆਪਾਂ ਆਪ ਦੇਖਣਾ ਗਾ, ਉਹਨੂੰ ਕੀ ਪਤਾ ਗਾ।
ਪਤਾ ਤਾਂ ਪੁੱਤ ਨਹੀਂ, ਪਰ ਕਲੇਸ਼ ਬਹੁਤ ਕਰਨਾ ਉਹਨੇ, ਉਹ ਤੈਨੂੰ ਪਤਾ ਹੈ ਜਿੱਦਣ ਬਹੁਤ ਹੈ, ਮੰਨਣਾ ਨਹੀਂ ਉਹਨੇ।
ਉਹ ਬੇਬੇ, ਉੱਥੇ ਉਹਦੀ ਸਾਰੀ ਜ਼ਿੰਦਗੀ ਤਾਂ ਨਹੀਂ ਲੰਘਣੀ ਨਾ।
ਲੰਘਦੀ ਨਹੀਂ ਪੁੱਤ।
ਬੇਬੇ, ਆਪਾਂ ਜਵਾਬ ਹੀ ਦੇ ਦਿੰਦੇ ਉਹਨਾਂ ਨੂੰ।
ਵੀਰੇ, ਆਹ ਕੀ ਕਹੀ ਜਾਂਦੇ ਹੋ ਤੁਸੀਂ?
ਉਹ ਅਸੀਂ ਤੇਰੇ ਫਾਇਦੇ ਲਈ ਕਰਦੇ ਹਾਂ ਗੱਲ।
ਮੈਨੂੰ ਵੀਰੇ ਫਾਇਦੇ ਫੂਦੇ ਦੀ ਨਾ ਕੋਈ ਲੋੜ ਨਹੀਂ ਹੈਗੀ, ਪਰ ਇਹ ਸਭ ਕਦੇ ਨਹੀਂ ਹੋ ਸਕਦਾ ਹੈਗਾ। ਤੁਸੀਂ ਉਹਨਾਂ ਨੂੰ ਕੋਈ ਜਵਾਬ ਨਹੀਂ ਦੇਣਾ ਹੈਗਾ। ਮੈਂ ਤਾਂ ਉੱਥੇ ਹੀ ਵਿਆਹ ਕਰਾਉਂਗੀ। ਇੱਕ ਵਾਰ ਕਹਾ ਲਓ ਚਾਹੇ 10 ਵਾਰ ਕਹਾ ਲਓ ਮੇਰੇ ਤੋਂ।
ਧੀਏ ਬਹਿ ਜਾ, ਬਹਿ ਕੇ ਸੋਚ ਠੰਡੇ ਮਤੇ ਨਾਲ, ਅਸੀਂ ਕੋਈ ਤੇਰੇ ਦੁਸ਼ਮਣ ਨਹੀਂ ਹੈਗੇ।
ਬੇਬੇ, ਮੈਂ ਕੁਛ ਨਹੀਂ ਸੋਚਣਾ ਹੈਗਾ। ਜਿਹੜਾ ਕੁਛ ਮੈਂ ਸੋਚਣਾ ਸੀ ਨਾ, ਉਹ ਮੈਂ ਸੋਚ ਲਿਆ। ਮੈਂ ਤਾਂ ਉੱਥੇ ਹੀ ਵਿਆਹ ਕਰਾਉਂਗੀ। ਮੈਨੂੰ ਇੰਨਾ ਵਧੀਆ ਪਰਿਵਾਰ ਮਿਲਿਆਗਾ ਨਾ, ਤੁਹਾਡੇ ਤੋਂ ਜਰਿਆ ਨਹੀਂ ਜਾਂਦਾ ਵੀਰੇ।
ਉਹ ਵਧੀਆ ਤਾਂ ਮਿਲਿਆ, ਉਹਨਾਂ ਕੋਲ ਹੈ ਕੀ ਹੈਗਾ?
ਤੁਸੀਂ ਤਾਂ ਆਪਦਾ ਮਤਲਬ ਦੇਖਦੇ ਹੋਗੇ।
ਉਹ ਕਰਜ਼ਈ ਹੋ ਗਿਆ ਹੁਣ।
ਜੇ ਵਿਆਹ ਤੋਂ ਬਾਅਦ ਕਰਜ਼ਾਈ ਹੋ ਜਾਂਦੇ ਫੇਰ?
ਉਹ ਬਾਅਦ ਦੀਆਂ ਗੱਲਾਂ ਨੇ।
ਹੁਣ ਕੀ ਖਾਏਂਗੀ ਤੂੰ ਉੱਥੇ ਜਾ ਕੇ? ਨਾ ਉਹਦੇ ਕੋਲੇ ਕੋਈ ਕੰਮ ਕਾਰ ਹੈ।
ਕੋਈ ਨਹੀਂ ਵੀਰੇ, ਜਿਹੜਾ ਕੁਛ ਉਹ ਖਾਂਦੇ ਨੇ ਨਾ ਉਹੀ ਮੈਂ ਖਾ ਲੂੰਗੀ। ਤੁਸੀਂ ਤਾਂ ਹੋਰ ਹੀ ਗੱਲਾਂ ਲੈ ਕੇ ਬਹਿ ਜਾਂਦੇ ਹੋਗੇ, ਆਖੇ ਜਵਾਬ ਦੇ ਦਿਓ।
ਨੇਹਾ ਧੀਏ, ਪਰਵਾਹ ਪਰਵਾਸ।
ਹੁਣ ਲੋਕ, ਇੱਕ ਮਿੰਟ ਬੇਬੇ, ਹੁਣ ਮੈਨੂੰ ਐਂ ਦੱਸ ਨਾ, ਹੁਣ ਲੋਕ ਕੀ ਕਹਿਣਗੇ ਵੀ ਪਹਿਲਾਂ ਤਾਂ ਸ਼ਗਨ ਪਿਆ ਸੀ, ਹੁਣ ਵਾਪਸ ਆ ਗਈ ਤੇ ਹੁਣ ਤੁਸੀਂ ਵਿਆਹ ਨੂੰ ਜਵਾਬ ਦੇਈ ਜਾਂਦੇ ਹੋ। ਚੰਗੇ ਝੰਡੇ ਝੂਲਣ ਲਾਉਂਗੇ ਤੁਸੀਂ ਤਾਂ ਮੇਰੇ।
ਬੇਬੇ ਨੂੰ ਚੁੱਪ ਕਰਾ ਲਾ, ਉਹ ਵਿਚੋਲਾ ਆਉਣ ਵਾਲਾ ਗਾ, ਇਹਨੂੰ ਅੰਦਰ ਭੇਜ ਦੇ।
ਚੱਲ ਕੁੜੀਏ, ਤੂੰ ਅੰਦਰ ਚੱਲ, ਅਸੀਂ ਗੱਲ ਕਰਦੇ ਹਾਂ। ਕੋਈ ਨਹੀਂ।
ਬੇਬੇ ਮੇਰੀ ਗੱਲ ਸੁਣ ਲਾ, ਜਵਾਬ ਜੂਬ ਨਾ ਦੇ ਦੀ ਬਸ, ਜਿਹੜੀ ਗੱਲ ਕਰਨੀ ਹੈ ਵਿਚੋਲੇ ਨਾਲ ਕਰ ਲਿਓ।
ਮੈਂ ਤੈਨੂੰ ਆਖਿਆ ਸੀ ਪੁੱਤ, ਇਹ ਨਹੀਂ ਮੰਨਣ ਵਾਲੀ ਹੈਗੀ।
ਬੇਬੇ ਨੂੰ ਮਨਾ ਲਾ ਫਿਰ, ਇਹਨੂੰ ਚੰਗੇ ਮਾੜੇ ਦਾ ਨਹੀਂ ਪਤਾ ਹੈਗਾ। ਆ ਲੈ ਬਾਈ ਵੀ ਆ ਗਿਆ।
ਹੋਰ ਬਾਈ ਜੀ, ਠੀਕ ਹੈ ਜੀ।
ਠੀਕ ਹੈ, ਵਧੀਆ ਬਾਈ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਹੋਰ ਠੀਕ ਹੋ?
ਹਾਂ, ਹੋਰ ਠੀਕ ਹੈ ਪਰਿਵਾਰ ਸਾਰੇ?
ਹਾਂ, ਆਪਣਾ ਤਾਂ ਠੀਕ ਹੈ। ਤੇ ਕਿਵੇਂ ਉਹ ਬੱਚਾ ਆਪਣਾ ਠੀਕ ਹੈਗਾ?
ਹਾਂ ਠੀਕ ਹੈ। ਹਾਂ ਠੀਕ ਹੈ, ਹੁਣ ਤਾਂ ਛੁੱਟੀ ਮਿਲ ਗਈ ਪਰਸੋਂ ਚੌਥੇ, ਆ ਗਏ ਸੀ ਘਰੇ।
ਅੱਛਾ, ਚਲੋ ਵਧੀਆ ਹੋਇਆ ਭਾਈ ਛੁੱਟੀ ਮਿਲ ਗਈ, ਠੀਕ ਠਾਕ ਹੈ, ਵਧੀਆ।
ਹਾਂ ਹਾਂ ਹਾਂ, ਉਹ ਮੈਂ ਹਾਂ ਠੀਕ ਹੈ, ਵਧੀਆ। ਹਾਂ, ਹੋਰ ਨੇਹਾ ਠੀਕ ਹੈ?
ਹਾਂ, ਨੇਹਾ ਤਾਂ ਠੀਕ ਹੈ ਬੇਟੇ।
ਹਾਂ ਠੀਕ ਹੈ ਜੀ। ਬਾਈ ਤੁਹਾਡੇ ਨਾਲ ਨਾ ਗੱਲ ਕਰਨੀ ਸੀਗੀ ਮੈਂ ਇੱਕ।
ਅੱਛਾ, ਮੈਂ ਵੀ ਗੱਲ ਕਰਨ ਵਾਸਤੇ ਆਇਆ ਸੀਗਾ ਨਹੀਂ।
ਅੱਛਾ ਚੱਲ ਪਹਿਲਾਂ ਬਾਈ ਤੁਸੀਂ ਦੱਸੋ ਫਿਰ।
ਉਹ ਗੱਲ ਐਂ ਸੀਗੀ, ਪਤਾ ਕੀ ਹੈ, ਆਪਾਂ ਨੂੰ ਪਤਾ ਹੀ ਹੈਗਾ ਮੁੰਡੇ ਦੇ ਸੱਟਾਂ ਵੱਜ ਗਈਆਂ ਸੀ ਹੈ ਨਾ, ਅਤੇ ਊਂ ਵੀ ਕਰਜ਼ਾਊ ਜਿਹੇ ਹੋ ਰਹੇ ਨੇ ਬੰਦੇ ਉਹ, ਅਤੇ ਐਂ ਕਹਿੰਦਾ ਸੀ ਮੈਂ ਵੀ ਜੇ ਕੋਈ ਰਿਸ਼ਤਾ ਆਪਾਂ ਹੋਰ ਦੇਖ ਲਈਏ ਕਿਤੇ ਨੇਹਾ ਵਾਸਤੇ, ਕੋਈ ਵਧੀਆ ਰਿਸ਼ਤਾ ਚੰਗਾ ਘਰ ਆਪਾਂ ਨੂੰ ਮਿਲ ਜੂ ਹੈ ਨਾ, ਕਿਉਂਕਿ ਹੁਣ ਕਰਜ਼ਾਈ ਹੋ ਗਏ, ਕਿਉਂਕਿ ਔਖਾ ਹੀ ਹੋ ਜੂਗਾ ਕੰਮ ਅੱਗੇ ਹੈ ਨਾ ਦਿਨੋਂ ਦਿਨ।
ਹਾਂ ਹਾਂ। ਅੱਛਾ। ਕਿਉਂ ਬੇਬੇ, ਮੈਂ ਕੀ ਕਿਹਾ ਸੀ ਨਾ ਤੈਨੂੰ?
ਤੈਂ ਤਾਂ ਪੁੱਤ ਮੈਨੂੰ ਕਿਹਾ ਸੀ, ਮੈਂ ਵੀ ਤੇਰੀ ਗੱਲ ਨੂੰ ਮੰਨਦੀ ਹਾਂ, ਪਰ ਜੇ ਹੁਣ ਉਹ ਮੰਨੇ ਫੇਰ ਹੀ ਹੈ। ਹੁਣ ਨਿਆਣੀ ਤਾਂ ਉਹ ਮੰਗਿਆ ਹੈ ਨਹੀਂ ਗੀ।
ਦੇਖੋ ਮਨਾਉਣਾ ਤਾਂ ਪਊਗਾ ਪਤਾ ਹੈ ਨਾ ਕੀ ਹੈ, ਹੁਣ ਕੱਲ੍ਹ ਨੂੰ ਤੁਸੀਂ ਮੈਨੂੰ ਕਹੋਗੇ, ਮੇਰਾ ਫਰਜ਼ ਸੀ ਦੱਸਣਾ, ਕੱਲ੍ਹ ਉਹਨਾਂ ਦਾ ਤਾਂ ਪੋਜੀਸ਼ਨ ਟਾਈਟ ਹੋ ਗਈ ਥੋੜ੍ਹੀ ਜਿਹੀ।
ਆ ਲਓ
ਕੋਈ ਨਾ ਫਿਰ ਆਪਾਂ ਕਿਤੇ ਹੋਰ ਕਰਦੇ ਆਂ ਬੇਬੇ ਰਿਸ਼ਤੇ ਦੀ ਕੀ ਗੱਲ ਹੈ।
ਵੀਰੇ, ਤੁਹਾਨੂੰ ਸਮਝ ਨਹੀਂ ਆਈ ਸੀ ਮੈਂ ਤੁਹਾਨੂੰ ਕੀ ਕਿਹਾ ਸੀਗਾ?
ਨੇਹਾ ਦੇਖ ਲੈ ਵਿਚੋਲਾ ਵੀ ਕੀ ਕਹੀ ਜਾਂਦਾ ਗਾ, ਇਹ ਤੋਂ ਪੁੱਛ ਲੈ ਬਾਈ ਤੋਂ।
ਫਿਰ ਮੈਂ ਕੀ ਕਰਾਂ ਵੀਰੇ, ਤੁਸੀਂ ਆਪਦਾ ਮਤਲਬ ਕਿਉਂ ਦੇਖੀ ਜਾਂਦੇ ਹੋਗੇ? ਮੈਨੂੰ ਤਾਂ ਇਹ ਗੱਲ ਦੀ ਸਮਝ ਨਹੀਂ ਆਉਂਦੀ ਹੈਗੀ।
ਨਹੀਂ ਕੋਈ ਰਿਸ਼ਤਾ ਹੋਰ ਦੇਖ ਲਾਂਗੇ ਬਈ, ਵਧੀਆ ਰਿਸ਼ਤਾ ਦੇਖ ਲਾਂਗੇ।
ਨਹੀਂ ਵੀਰ ਜੀ, ਮੈਂ ਤਾਂ ਉੱਥੇ ਹੀ ਕਰਾਉਣਾ ਗਾ। ਜਦੋਂ ਮੇਰਾ ਉੱਥੇ ਸ਼ਗਨ ਪੈ ਹੀ ਗਿਆ, ਹੁਣ ਮੈਂ ਲੋਕਾਂ ਨੂੰ ਕੀ ਮੂੰਹ ਦਿਖਾਉਂਗੀ? ਇਹ ਤਾਂ ਕਹੀ ਜਾਂਦੇ ਨੇਗੇ, ਲੋਕਾਂ ਦੇ ਤਾਂ ਪਹਿਲਾਂ ਹੀ ਨਹੀਂ ਮੈਂ ਮੂੰਹ ਫੜ ਸਕਦੀ ਹੈਗੀ। ਲੋਕ ਤਾਂ ਕਹੀ ਜਾਂਦੇ ਨੇ ਕਿ ਇਹ ਵਿਆਹ ਤੋਂ ਪਹਿਲਾਂ ਹੀ ਉੱਥੇ ਰਹਿਣ ਲੱਗ ਗਈ, ਤੇ ਹੁਣ ਜੇ ਮੇਰਾ ਉੱਥੇ ਵਿਆਹ ਨਾ ਹੋਇਆ ਮੇਰਾ ਕੀ ਮੂੰਹ ਰਹਿ ਜਾਊਗਾ?
ਨਹੀਂ ਚਲੋ ਮੇਰਾ ਫਰਜ਼ ਸੀ ਦੱਸਣਾ, ਕੱਲ੍ਹ ਨੂੰ ਤੁਸੀਂ ਮੈਨੂੰ ਨਾ ਕਹੋ ਨਾ।
ਹਾਂਜੀ ਕੋਈ ਨਹੀਂ ਵੀਰੇ। ਵੀਰੇ ਮੈਂ ਤਾਂ ਉੱਥੇ ਹੀ ਵਿਆਹ ਕਰਾਉਂਗੀ, ਠੀਕ ਆ? ਜਵਾਬ ਦੇਣ ਦੀ ਕੋਈ ਲੋੜ ਨਹੀਂ ਹੈਗੀ।
ਬੇਬੇ ਨੂੰ ਸਮਝਾ ਲਾ।
ਬੜਾ ਫਸੀ ਗਈ, ਬਥੇਰਾ ਸਮਝਾਈ ਜਾਂਦੀ ਆਂਗੀ।
ਮੈਥੋਂ ਤਾਂ ਆਪਦੀ ਕਬੀਲਦਾਰੀ ਨਹੀਂ ਚੱਲਦੀ ਹੈਗੀ, ਕੱਲ ਨੂੰ ਇਹ ਬੈਠੀ ਰਿਹਾ ਕਰੂ ਇੱਥੇ ਆ ਕੇ।
ਕਿਹੜਾ ਚੱਲ ਇੱਕ ਵਾਰੀ ਮੈਂ ਕੱਲੀ ਨੂੰ ਪੁੱਛ ਕੇ ਦੇਖ ਲੈਨੀ ਆ।
ਚੱਲ ਬਾਈ।
ਚਲੋ ਬਾਈ, ਤੁਸੀਂ ਰਾਏ ਕਰ ਲਿਓ ਫਿਰ। ਠੀਕ ਹੈ, ਮੈਂ ਦਵਾਈ ਦਵੂਈ ਜੀ ਲੈਣੀ ਆ, ਮੈਂ ਤਾਂ ਆਇਆ ਸੀਗਾ ਅੱਗੇ ਜਾਣਾ ਮੈਂ।
ਹਾਂ ਹਾਂ, ਕੋਈ ਗੱਲ ਨਹੀਂ ਬਾਈ। ਠੀਕ ਹੈ, ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ।
ਚਲੋ ਠੀਕ ਹੈ ਬਾਈ।
ਬੇਬੇ, ਜੇ ਸਮਝਦੇ ਨਾ ਸਮਝਾ ਲਾ, ਅੱਜ ਤਾਂ ਉਹ ਕੁਛ ਮੰਗਦੇ ਨਹੀਂ ਹੈਗੇ, ਕੱਲ੍ਹ ਨੂੰ ਕੀ ਪਤਾ ਉਹ ਕਿੰਨਾ ਕੁ ਮੂੰਹ ਅੱਡ ਲੈਣ।
ਸਮਝਾਉਂਦੀ ਤਾਂ ਮੈਂ ਬਥੇਰਾ, ਹੁਣ ਫੇਰ ਸਮਝਾ ਕੇ ਦੇਖ ਲੈਨੀ ਆ, ਜੇ ਉਹਦੇ ਕੋਈ ਬੁੱਥ 'ਚ ਵੜੂਗੀ।
ਬਸ ਫਿਰ ਮੈਂ ਉੱਥੇ ਰਿਸ਼ਤਾ ਨਹੀਂ ਕਰਦਾ ਹੈਗਾ, ਮੈਂ ਤੈਨੂੰ ਕਹਿ ਤਾ, ਕੁਛ ਮਰਜ਼ੀ ਹੋ ਜੇ।
ਕੀ ਕਰਾਂ ਮੰਗਿਆ, ਇੱਕ ਪਾਸੇ ਤਾਂ ਤੂੰ ਐ, ਇੱਕ ਪਾਸੇ ਉਹ ਐ, ਮੈਨੂੰ ਤਾਂ ਤੁਸੀਂ ਦੋਨੇ ਇੱਕੋ ਜਿਹੇ ਹੋ, ਮੈਂ ਤਾਂ ਦੋਨਾਂ ਦੇ ਵਿੱਚ ਵਿਚਾਲੇ ਫਸ ਗਈ।
ਬਸ ਫਿਰ ਮੇਰਾ ਤਾਂ ਇਹੀ ਫੈਸਲਾ, ਮੈਂ ਉੱਥੇ ਰਿਸ਼ਤਾ ਨਹੀਂ ਕਰਨਾ ਹੈਗਾ।
ਆ ਲੈ ਸੁਣ ਲੈ ਹੁਣ, ਤੂੰ ਆਪਦੇ ਕੰਨਾਂ ਨਾਲ ਹੀ ਸੁਣ ਲਿਆ। ਹੁਣ ਮੈਂ ਕਿਹਦੀ ਮੰਨਾਂ, ਤੇਰੀ ਮੰਨਾਂ ਕਿ ਮੈਂ ਉਹਦੀ ਮੰਨਾਂ? ਮੈਂ ਕਿਉਂ ਵਿੱਚ ਵਿਚਾਲੇ ਮਾਰੀਆਂ ਤੁਸੀਂ?
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਬਹੁਤ ਵਧੀਆ ਹੋਵੋਗੇ। ਸੰਸਕਾਰ ਬੋਲਦੇ episode ਤੁਹਾਨੂੰ ਕਿੱਦਾਂ ਦਾ ਲੱਗ ਰਿਹਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਪਹਿਲਾਂ ਵਾਲੇ episode ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਹੈ, ਉਮੀਦ ਕਰਦੀ ਹਾਂ ਇਹ ਪਾਰਟ ਨੂੰ ਵੀ ਪਿਆਰ ਦਿਓਗੇ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਬੈਲ ਆਈਕਨ ਜ਼ਰੂਰ ਦਬਾਉਣੀ ਆ ਤਾਂ ਕਿ ਜਿਹੜੇ ਅਸੀਂ ਨਵੇਂ-ਨਵੇਂ ਕਨਸੈਪਟ ਤਿਆਰ ਕਰ ਰਹੇ ਹਾਂ ਉਹ ਤੁਹਾਡੇ ਤੱਕ ਨੋਟੀਫਿਕੇਸ਼ਨ ਤੇ ਉੱਪਰ ਹੀ ਆ ਜਾਇਆ ਕਰਨ। Thank you so much.